ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with, sorry. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਹੈਗਾ ਆਪਣਾ ਸੈਟਰਡੇ ਦਾ ਦਿਨ ਤੇ ਵਧੀਆ ਸ਼ੁਰੂਆਤ ਹੋਈ ਹੈ ਹਨਾ ਦਿਨ ਦੀ। ਆਪਾਂ ਰੋਟੀ ਪਾਣੀ ਖਾ ਲਿਆ ਹੈਗਾ ਤੇ ਮੈਂ ਨਾ ਜਿਹੜੇ ਗਿਫਟ ਲੈਤੇ ਸੀ ਮੰਮਾ ਡੈਡੀ ਜੀ ਵਾਸਤੇ, ਅੱਜ ਮੈਂ ਨਾ ਉਹ ਫੜਾਉਣ ਜਾ ਰਹੀ ਹਾਂ ਅੰਕਲ ਕੇ ਘਰੇ। ਤੇ ਤੁਸੀਂ ਕਹਿ ਰਹੇ ਸੀ, ਮਨਵੀਰ ਤੁਸੀਂ ਇੰਡੀਆ ਜਾ ਰਹੇ ਹੋ, ਤੁਸੀਂ ਇੰਡੀਆ ਜਾ ਰਹੇ ਹੋ। ਨਹੀਂ, ਮੈਂ ਇੰਡੀਆ ਨਹੀਂ ਜਾ ਰਹੀ ਹੈਗੀ, ਬਟ ਇੱਥੋਂ ਨਾ ਸਾਡੇ ਨਾ ਅੰਕਲ ਨੇ ਇੱਕ ਹਨਾ, ਤੇ ਉਹ ਜਾ ਰਹੇ ਨੇ ਇੰਡੀਆ, ਤਾਂ ਫਿਰ ਮੈਂ ਉਹਨਾਂ ਦੇ ਹੱਥ ਸਮਾਨ ਭਿਜਵਾ ਰਹੀ ਹਾਂ। ਤੇ ਬਾਕੀ ਉਹ ਵੀ ਮੰਮਾ ਦੇ ਵਲੌਗ ਵਗੈਰਾ ਦੇਖਦੇ ਨੇ ਹਨਾ, ਤੇ ਆਪ ਮੇਰੇ ਵਲੌਗ ਵੀ ਵਗੈਰਾ ਦੇਖਦੇ ਆ ਸਾਰੇ, ਉਹਨਾਂ ਦੀ ਫੈਮਿਲੀ ਦੇਖਦੀ ਹੈ ਹਨਾ, ਤੇ ਉਹਨਾਂ ਦੀ ਫੈਮਿਲੀ ਬਹੁਤ ਵਧੀਆ ਗੱਲਾਂ ਬਾਤਾਂ ਕਰੀਆਂ ਸੀ ਆਪਾਂ ਨੇ ਫੋਨ ਤੇ। ਤੇ ਫਿਰ ਆਪਾਂ ਉਹਨਾਂ ਦੇ ਹੱਥ ਸਮਾਨ ਭਿਜਵਾਵਾਂਗੇ। ਤੇ ਬਸ ਮੈंने ਪੈਕ ਕੀਤਾ ਹੀ ਹੋਇਆ ਸੀ, ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾ ਦਿੱਤਾ ਸੀ। ਬਸ ਆਪਾਂ ਅੱਜ ਚੱਕ ਮਤਲਬ ਲੈ ਕੇ ਜਾ ਕੇ ਦੇ ਕੇ ਆਉਂਦੇ ਆ। ਤੇ ਮੇਰੇ ਨਾਲ ਪਵਨ ਜਾਊਗੀ ਤੇ ਉਹ ਅਸੀਂ ਦੋਨੇ ਇਕੱਠੇ ਸੈਂਚਰੀ ਪਾਰਕ ਮਿਲਦੇ ਆ। ਮੈਂ ਉਹਨੂੰ ਕਹਿ ਤਾ ਸੀ ਮੈਂ ਸੈਂਚਰੀ ਪਾਰਕ ਆ ਜੀ, ਤੇ ਫਿਰ ਆਪਾਂ ਚੱਲਦੇ ਆ। ਤੇ ਬਸ ਹੁਣ ਮੈਂ ਬੈਠੀ ਥੋੜ੍ਹਾ ਟਾਈਮ, ਮਤਲਬ ਉਹ ਹੈ ਪਿਆ ਹਜੇ 10 ਕੁ ਮਿੰਟ। ਤੇ ਇੱਥੇ ਨਾ ਮੇਰਾ ਰੋਡੀਜ਼ ਚੱਲ ਰਿਹਾ ਹੈਗਾ, ਮੈਂ ਇੱਥੇ ਬੈਠੀ ਰੋਡੀਜ਼ ਦੇਖ ਰਹੀ ਹਾਂ ਤੇ ਮੈਨੂੰ ਜਮੀ ਜੀ ਨਹੀਂ ਕਰ ਰਿਹਾ ਮੈਨੂੰ ਛੱਡ ਕੇ ਜਾਵਾਂ, ਕਿਉਂਕਿ ਨਾ ਇੰਟਰਸਟਿੰਗ ਬਹੁਤ ਲੱਗਦਾ ਮੈਨੂੰ ਰੋਡੀਜ਼, ਮੇਰਾ ਫੇਵਰੇਟ ਸ਼ੋਅ ਹੈਗਾ ਰੋਡੀਜ਼। ਤੇ ਬਸ ਚਲੋ ਜੀ, ਕੋਈ ਗੱਲ ਨਹੀਂ, ਆਪਾਂ ਫਟਾਫਟ ਮਤਲਬ ਚੱਲਦੇ ਹਾਂ ਜਦੋਂ ਆਪਣਾ ਟਾਈਮ ਹੋ ਗਿਆ ਤੇ ਤੁਰਦੇ ਆਂਗੇ।
ਲੋ ਜੀ, ਆਪਾਂ ਨਾ ਅੰਕਲ ਕੇ ਘਰੇ ਗਿਫਟ ਫੜਾ ਦਿੱਤੇ ਤੇ ਉੱਥੋਂ ਚੱਲ ਪਏ ਹਾਂ। ਤੇ ਆਪਾਂ ਉੱਥੋਂ ਚੱਲ ਪਏ ਹਾਂ ਤੇ ਹੁਣ ਮੈਂ ਦੇਖਦੇ ਹਾਂ ਆਪਾਂ ਘਰੇ ਪਹੁੰਚਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਮੈਂ ਸੋਚਿਆ ਸੀ ਵੀ ਚਲ ਆਪਾਂ ਸਾਊਥ ਗੇਟ ਰੁਕ ਜਾਂਦੇ ਹਾਂ ਹਨਾ, ਉੱਥੇ ਘੁੰਮ ਲਾਂਗੇ ਥੋੜ੍ਹਾ ਚਿਰ, ਕਿਉਂਕਿ ਉਹ ਸਾਡਾ ਇਲਾਕਾ ਪਤਾ ਇੱਥੇ ਨਾ ਥੋੜ੍ਹਾ ਜਿਹੜੇ ਇਲਾਕੇ ਅਸੀਂ ਆਏ ਹਾਂ ਹਨਾ, ਇਹ ਤਾਂ ਚਲੋ ਠੀਕ ਆ, ਲੇਕਿਨ ਜਿਹੜੇ ਸਟੇਸ਼ਨ ਆਉਂਦੇ ਨੇ ਵਿੱਚ ਉੱਥੇ ਥੋੜ੍ਹੇ ਡਰੱਗੀ ਜ਼ਿਆਦਾ ਨੇ, ਉਹ ਸੇਫ ਜਿਹਾ ਨਹੀਂ ਹੈਗਾ। ਤਾਂ ਫਿਰ ਅਸੀਂ ਅੰਕਲ ਨੂੰ ਵੀ ਐਂ ਕਿਹਾ ਸੀ ਵੀ ਅੰਕਲ ਜੀ ਅਸੀਂ ਅੱਜ ਛੇਤੀ ਚੱਲਦੇ ਹਾਂ ਹਨਾ, ਵੀ ਸਾਡੇ ਕੋਲ ਮਤਲਬ ਉਹ ਆ ਉੱਥੇ ਨਾ ਇਹ ਏਰੀਆ ਸੇਫ ਜਿਹਾ ਨਹੀਂ ਹੈਗਾ ਥੋੜ੍ਹਾ ਜਿਹਾ, ਸਾਨੂੰ ਐਂ ਜਾਣ ਦਿਓ। ਉਹ ਵੀ ਜਿੱਦ ਕਰ ਰਹੇ ਸੀ, ਕਹਿੰਦੇ ਨਹੀਂ ਤੁਸੀਂ ਚਾਹ ਪੀ ਕੇ ਜਾਓ ਹੈ ਨਾ। ਮੈਂ ਕਿਹਾ ਨਹੀਂ ਨਹੀਂ ਅੰਕਲ ਜੀ, ਤੁਸੀਂ ਉਹ ਕਰ ਲਓ, ਕੀ ਕਹਿੰਦੇ ਹੁੰਦੇ ਆਪਾਂ ਫੇਰ ਕਦੇ ਮਿਲਾਂਗੇ, ਫੇਰ ਕਦੇ ਪੀਵਾਂਗੇ, ਕਿਉਂਕਿ ਸਾਨੂੰ ਐਂ ਸੀ ਨਾ ਵੀ ਅਸੀਂ ਛੇਤੀ ਛੇਤੀ ਨਾ ਸੈਂਚਰੀ ਪਾਰਕ ਵਾਲੀ ਸਾਈਡ ਪਹੁੰਚ ਜਾਈਏ। ਆ ਜਾ।
ਆਪਾਂ ਨਾ ਉਧਰੋਂ ਬੱਸ ਫੜਨੀ ਆ।
ਹਾਂ, ਪਤਾ ਮੈਨੂੰ।
ਅੱਛਾ, ਤੈਨੂੰ ਪਤਾ?
ਹੋਰ ਕਿਹੜੇ ਮੋੜ ਮੁੜ ਨੂੰ ਕਹਿਣੀ ਆ ਮੈਂ?
ਆਹ ਉਹ ਵਾਲੇ ਸਟਾਪ ਤੋਂ ਬੱਸ ਫੜਨੀ ਆ ਆਪਾਂ।
ਇਹ ਇੱਧਰ ਤਾਂ ਆਏ ਸੀ ਆਪਾਂ, ਪਾਗਲ ਆਪਾਂ ਨੂੰ ਆਹ ਨਹੀਂ, ਆਪਾਂ ਉਹ ਮੋੜ ਮੁੜ ਕੇ ਆ ਜਿਹੜਾ ਉਹ ਸਟਾਪ ਹੈ।
ਹੀ ਜਾਣ ਨੂੰ ਕਹਿੰਦਾ।
ਤੂੰ ਐਂ ਤਾਂ ਦੇਖ, ਇੱਥੇ ਵਾਪਸ ਜਾ ਰਹੇ ਹਾਂ ਆਪਾਂ, ਉੱਧਰੋਂ ਆਏ ਸੀ ਆਪਾਂ, ਉੱਧਰ ਉਤਰੇ ਸੀ, ਉਹ ਦੇਖੋ ਉੱਥੇ।
ਮੈਨੂੰ ਨਹੀਂ ਪਤਾ।
ਹਾਂਜੀ।
ਤੁਰ, ਮੈਨੂੰ ਬਸ ਘਰੇ ਲਾ ਦੀ ਤੇ ਆਹ ਵਲੋਗ ਚ ਨਹੀਂ।
ਲੋ ਜੀ, ਅੱਜ ਸੰਡੇ ਦਾ ਦਿਨ ਹੈਗਾ ਤੇ ਹਨਾ ਆਪਾਂ ਕੱਲ ਉੱਧਰ ਸਮਾਨ ਫੜਾ ਕੇ ਆ ਗਏ ਸੀਗੇ।
ਤੇ ਅੱਜ ਉਹ ਆਪਣਾ ਕੀ ਕਹਿੰਦੇ ਹੁੰਦੇ ਨੇ, ਸਾਡੀ ਗਰੁੱਪ ਅਸਾਈਨਮੈਂਟ ਹੈਗੀ, ਤਾਂ ਪਵਨ ਨੀਚੇ ਆਈ ਹੋਈ ਹੈਗੀ। ਤੇ ਬਸ ਮੈਂ ਨਾ ਹੁਣ ਮੈਕਰੋਨੀ ਉਬਾਲ ਲਈ ਸੀ, ਬਸ ਉਹਨਾਂ ਨੂੰ ਤੜਕਾ ਲਗਾ ਲੈਣੀ ਹੈਗੀ।
That whole tree down here.
ਤੇ ਬਸ ਆਪਾਂ ਮੈਕਰੋਨੀ ਨੂੰ ਤੜਕਾ ਲਗਾ ਲੈਣਾ ਤੇ ਖਾ ਲੈਣੇ ਸਾਰੇ ਜਾਣੇ। ਲੋ ਜੀ, ਸੰਡੇ ਦਾ ਦਿਨ ਹੈਗਾ ਤੇ ਕੱਲ੍ਹ ਆਪਾਂ ਸਮਾਨ ਫੜਾ ਕੇ ਆ ਗਏ ਸੀ ਵਾਪਸ, ਤੇ ਬਸ ਟਾਈਮ ਨਹੀਂ ਲੱਗਿਆ ਕਿਉਂਕਿ ਅਸੀਂ ਫਟਾਫਟ ਆ ਗਏ ਸੀ ਤੇ ਬਸ ਰਸਤੇ 'ਚ ਕੁਝ ਖਾ ਲਿਆ ਸੀਗਾ। ਤੇ ਹੁਣ ਅੱਜ ਸੰਡੇ ਆ ਤਾਂ ਸਾਡੀ ਗਰੁੱਪ ਅਸਾਈਨਮੈਂਟ ਹੈ ਇੱਕ ਕੱਲ੍ਹ ਮੰਡੇ ਨੂੰ, ਤੇ ਉਹਦੇ ਵਾਸਤੇ ਪ੍ਰੋਜੈਕਟ ਬਣਾਉਣਾ ਗਾ ਹਨਾ, ਤੇ ਕਾਰਡਬੋਰਡ ਤੇ ਕਾਫੀ ਸਾਰੀ ਫੋਟੋ ਵਗੈਰਾ ਲਗਾਉਣੀਆਂ ਨੇ। ਕਾਰਡਬੋਰਡ ਮੇਰੇ ਕੋਲ ਹੈਗਾ ਸੀਗਾ, ਬਟ ਫੋਟੋ ਪਿਕਚਰ ਵਗੈਰਾ ਹਨਾ ਪਵਨ ਕੋਲ ਸੀਗੀਆਂ। ਤਾਂ ਫਿਰ ਅੱਜ ਉਹ ਮੇਰੇ ਘਰੇ ਆਈ ਤਾਂ ਆਪਾਂ ਅਸਾਈਨਮੈਂਟ ਕਰ ਰਹੇ ਹਾਂਗੇ। ਤੇ ਮੈਂ ਇੱਥੇ ਮੈਕਰੋਨੀ ਉਬਾਲੀ ਹੈਗੀ ਤੇ ਸਮਾਨ ਚੀਰ ਕੇ ਰੱਖ ਲਿਆ ਆਪਣਾ, ਪਿਆਜ਼ ਵਗੈਰਾ, ਹਰੀ ਮਿਰਚ ਤੇ ਅਦਰਕ, ਤੇ ਆਪਾਂ ਬਸ ਤੜਕਾ ਲਗਾ ਲੈਣੇ ਤੇ ਫਿਰ ਮੈਕਰੋਨੀ ਖਾ ਲੈਣੀ ਆ, ਕਿਉਂਕਿ ਮੈਂ ਵੀ ਸਵੇਰ ਦਾ ਅਜੇ ਕੁਛ ਨਹੀਂ ਖਾਧਾ ਹੈਗਾ। ਬਸ ਉੱਠ ਕੇ ਹੈ ਨਾ ਅਸੀਂ ਮੈਂ ਸਫਾਈ ਸਫੂਈ ਜੀ ਕਰ ਲਈ ਸੀ ਮਾੜੀ ਹੈ ਨਾ, ਚਾਦਰਾਂ ਚੁੱਦਰਾਂ ਲੋਟ ਲੂਟ ਕਰਕੇ ਇਹਨੇ ਚੋਂ ਆ ਗਈ ਸੀਗੀ ਤੇ ਮੈਂ ਮੈਕਰੋਨੀ ਉਬਾਲਤੀ। ਬਸ ਆਪਾਂ ਹੁਣ ਤੜਕਾ ਲਗਾ ਲੈਂਦੇ ਹਾਂ। ਤੁਹਾਨੂੰ ਪਤਾ ਮੈਂ ਖੁਦ ਹੈਰਾਨ ਹੋ ਗਈ, ਮੈਂ ਮੰਮਾ ਦੇ ਬਲੌਗ ਦੇਖਣ ਲੱਗੀ, ਪਤਾ ਨਹੀਂ ਕੀ ਹੋ ਗਿਆ ਹੁਣ 2-3 ਦਿਨਾਂ ਤੋਂ ਹਨਾ। ਮਤਲਬ ਮੈਂ ਸਾਰੇ ਬਲੌਗ ਦੇਖਦੀ ਹੁੰਦੀ ਹਾਂ, ਕਾਫੀ ਹੋ ਗਿਆ ਹੁਣ 15 ਦਿਨ ਹੋ ਗਏ ਮੈਂ ਲਗਾਤਾਰ ਸਾਰੇ ਬਲੌਗ ਦੇਖ ਰਹੀ ਹਾਂ। ਤੇ ਮੈਂ ਦੇਖ ਰਹੀ ਹਾਂ ਮੰਮੀ ਉਹਨਾਂ ਵਾਸਤੇ ਪਾਸਤਾ ਬਣਾਉਂਦੀ ਰਿਪਨ ਗੁਰਲੀਨ ਵਾਸਤੇ, ਤੇ ਮੈਂ ਹੈਰਾਨ ਹੋਈ ਪਈ ਹਾਂ ਵੀ ਜਦੋਂ ਮੈਂ ਘਰੇ ਹੁੰਦੀ ਸੀ ਹਨਾ, ਜਿੰਨਾ ਟਾਈਮ ਮੈਂ ਇੰਡੀਆ ਗਈ, ਮੰਮਾ ਨੇ ਕਦੇ ਪਾਸਤਾ ਨਹੀਂ ਬਣਾਇਆ ਸੀਗਾ ਹਨਾ। ਅਗਰ ਕੋਈ ਵੀ ਚੀਜ਼ ਐਵੇਂ ਦੀ ਬਣਾਉਣੀ ਸੀ, ਪਾਸਤਾ, ਪੋਹਾ ਪੂਹਾ ਸਭ ਕੁਛ ਮੈਂ ਬਣਾਉਂਦੀ ਸੀ। ਮੰਮਾ ਕਹਿੰਦੀ ਸੀ ਜੇ ਰੋਟੀ ਖਾਣੀ ਚੁੱਪ ਕਰਕੇ ਖਾ ਲਓ, ਨਹੀਂ ਆਦਾ ਜਿਹੜਾ ਕੁਛ ਬਣਾਉਣਾ ਤਾਂ ਬਣਾ ਲਓ ਹਨਾ। ਤੇ ਉਹਨਾਂ ਨੂੰ ਤੜਕੇ ਲਾ ਲਾ ਕੇ ਦੇ ਰਹੇ ਨੇ ਪਾਸਤਾ ਦੇ, ਮੈਂ ਤਾਂ ਆਪ ਹੈਰਾਨ। ਮੈਂ ਤਾਂ ਐ ਸੋਚਦੀ ਸੀ, ਮੈਂ ਕਿਹਾ ਮਤਲਬ ਕੁੜੀਆਂ ਨਾਲ ਹੀ ਵੈਰ ਹੁੰਦਾ ਗਾ ਹਨਾ, ਵੀ ਜੋ ਕੁੜੀ ਮਤਲਬ ਵੱਡੀ ਕੁੜੀ, ਛੋਟੀ ਕੁੜੀ ਤਾਂ ਹੁਣ ਠੀਕ ਹੈ ਹਨਾ, ਵੱਡੀ ਕੁੜੀ ਨਾਲ ਹੀ ਵੈਰ ਹੁੰਦਾ ਹਨਾ, ਵੀ ਜੇ ਉਹ ਘਰੇ ਆ ਤਾਂ ਉਹੀ ਕੰਮ ਕਰੂਗੀ। ਨਹੀਂ ਨਾ ਸੀ, ਮੈਂ ਖੁਦ ਦੇਖਿਆ ਗਾ ਬਹੁਤ। ਮੰਮਾ ਮਤਲਬ ਪਹਿਲਾਂ ਨਹੀਂ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਹਨਾ, ਮਾੜਾ ਜਿਹਾ ਵੀ ਮੈंने ਫੋਨ ਚੱਕਣਾ ਹਨਾ, ਫੋਨ ਚਲਾਉਣਾ, ਮੈਨੂੰ ਕਹੂਗੀ ਰੱਖ ਦੇ ਫੋਨ ਇਹਨੂੰ, ਹੁਣ ਪੜ੍ਹ ਲੈ, ਕਿਤਾਬ ਚੱਕ ਲੈ ਗਾ, ਨੰਬਰ ਲੈ ਲੈ ਗਾ ਹਨਾ। ਮਤਲਬ ਮੈਨੂੰ ਇੰਨਾ ਬੋਲਦੇ ਸੀ ਹਨਾ ਪੜ੍ਹਨ ਵਾਸਤੇ। ਇਹਨਾਂ ਦੋਨਾਂ ਨੂੰ ਜਮੀ ਨਹੀਂ ਬੋਲਦੇ ਹੈਗੇ, ਉਹ ਜਮੀ ਵੀ ਨਹੀਂ ਕਹਿਣਗੇ ਆਪੇ ਪੜ੍ਹ ਲੈ। ਮੈਨੂੰ ਜੇ ਮੈਂ ਇਹਨਾਂ ਨੂੰ ਕਹੂੰਗੀ ਹੈ ਨਾ ਮੰਮਾ ਨੂੰ ਵੀ ਤੁਸੀਂ ਇਹਨਾਂ ਨੂੰ ਬੋਲੋ ਨਾ ਪੜ੍ਹ ਲੈਣਗੇ, ਕਹਿਣਗੇ ਪੜ੍ਹਦੇ ਨੇ ਪੜ੍ਹ ਲੈਣਗੇ, ਨਹੀਂ ਖੇਤੀ ਤੇ ਲਾ ਦਾਂਗੇ। ਮੰਮਾ ਐ ਕਹੂਗੀ ਰਿਪਨ ਨੂੰ, ਨਹੀਂ ਖੇਤੀ ਤੇ ਲਾ ਲਾਂਗੇ ਹਨਾ। ਮਾਂ ਆਹ ਕੀ ਹੈ, ਮਾਂ ਸਾਡੇ ਵਾਰੀ ਕਿੰਨਾ ਗਾਲਾਂ ਪੈਂਦੀਆਂ ਸੀ, ਪੜ੍ਹ ਲਓ ਪੜ੍ਹ ਲਓ ਪੜ੍ਹ ਲਓ, ਅਸੀਂ ਫਿਰ ਵੀ ਪੜ੍ਹ ਲੈਂਦੇ ਸੀ। ਇਹਦਾ 24 ਘੰਟੇ ਫੋਨ ਹੀ ਚੱਕੇ ਦੇ ਰਹਿੰਦੇ ਨੇ। ਤੁਸੀਂ ਆਪ ਹੀ ਦੱਸੋ, ਪਿਆਰ 'ਚ ਫਰਕ ਪੈਂਦਾ ਨਾ ਵੀ ਵੱਡੇ ਤੇ ਛੋਟਿਆਂ ਦੇ ਪਿਆਰ 'ਚ ਫਰਕ ਹੁੰਦਾ ਗਾ। ਚਲੋ ਮੈਂ ਮੰਨਦੀ ਹਾਂ ਕਿ ਹਾਂ ਜਦੋਂ ਮੈਂ ਹੋਈ ਸੀ ਹਨਾ, ਤਾਂ ਮਤਲਬ ਜਿਹੜਾ ਮੰਮਾ ਦਾ ਡੈਡੀ ਦਾ ਪਿਆਰ ਸੀ ਸਾਰਿਆਂ ਦੇ, ਬਲਕਿ ਕਿਉਂਕਿ ਮੈਂ ਸਾਡੇ ਰਿਸ਼ਤੇਦਾਰ 'ਚ ਨਾਨਕੇ ਸਾਈਡ ਤੋਂ ਹਨਾ ਸਾਰਿਆਂ ਨਾਲੋਂ ਜ਼ਿਆਦਾ ਮੈਂ ਵੱਡੀ ਸੀ, ਤਾਂ ਕਰਕੇ ਸਾਰੇ ਮੇਰਾ ਪਿਆਰ ਬਹੁਤ ਕਰਦੇ ਸੀ। ਮਤਲਬ ਮੈਨੂੰ ਮੇਰੇ ਹਿੱਸੇ ਦਾ ਪਿਆਰ ਪੂਰਾ ਮਿਲਿਆ ਗਾ ਤੇ ਮੰਮਾ ਡੈਡੀ ਵੱਲੋਂ ਵੀ ਮੈਨੂੰ ਪੂਰਾ ਪਿਆਰ ਮਿਲਿਆ ਗਿਆ। ਲੇਕਿਨ ਜਦੋਂ ਰਿਪਨ ਗੁਰਲੀਨ ਹੋ ਗਏ ਸੀ ਨਾ, ਤਾਂ ਪਿਆਰ ਵੰਡਿਆ ਗਿਆ ਸੀ ਉਹਨਾਂ ਦਾ, ਕਿਉਂਕਿ ਥੋੜ੍ਹਾ ਉਹਨੂੰ ਕਰਨਾ ਪੈਂਦਾ ਸੀ, ਥੋੜ੍ਹਾ ਉਹਨੂੰ ਕਰਨਾ ਪੈਂਦਾ ਸੀਗਾ। ਲੇਕਿਨ ਜਦੋਂ ਰਿਪਨ ਗੁਰਲੀਨ ਹੋ ਗਏ ਸੀ ਨਾ, ਮਤਲਬ ਵੱਡੇ ਹੋਣ ਲੱਗੇ ਹੌਲੀ ਹੌਲੀ, ਬਸ ਫਿਰ ਮੈਂ ਆਪਦੇ ਸਿਰ 'ਤੇ ਜ਼ਿੰਮੇਵਾਰੀਆਂ ਆਪ ਹੀ ਪਾ ਲਈਆਂ ਸੀ ਵੀ ਹਾਂ, ਇਹ ਮੇਰੀ ਡਿਊਟੀ ਆ, ਹੁਣ ਇਹ ਕੰਮ ਮੈਨੂੰ ਹੀ ਕਰਨੇ ਪੈਣਗੇ, ਹੋਰ ਕੋਈ ਨਹੀਂ ਕਰਦਾ ਹੈਗਾ। ਆਪਦੇ ਸਿਰ 'ਤੇ ਬਸ ਕੰਮ ਪਾਉਣ ਲੱਗ ਗਈ ਸੀ ਮੈਂ ਉਦੋਂ। ਲੋ ਜੀ, ਮੈਕਰੋਨੀ ਆਪਾਂ ਬਣਾ ਲਈ ਹੈ ਤੇ ਇੱਥੇ ਮੈਂ ਪਵਨ ਨੂੰ ਨਾ ਟੇਸਟ ਕਰਾਉਣ ਵਾਸਤੇ ਲੈ ਕੇ ਆਈ ਸੀ। ਤੇ ਪਵਨ, ਦੱਸੋ ਜੀ ਕਿਵੇਂ ਬਣੀ?
ਵਧੀਆ।
ਜੇ ਮਨਵੀਰ ਹੁੰਦੀ ਫਿਰ ਥੋੜ੍ਹਾ ਮੈਨੂੰ ਜ਼ਿਆਦਾ ਡਿਟੇਲ ਮਿਲ ਜਾਂਦੀ ਵੀ ਕਿਵੇਂ ਬਣੀ ਆ। ਤੇ ਬਸ ਇਹਨੇ ਉਹ ਕਰਤੇ, ਜੋੜਤੇ ਤੇ ਆਪਾਂ ਹੁਣ ਬਣਾਉਣੇ ਪ੍ਰੋਜੈਕਟ। ਤੁਹਾਨੂੰ ਪਤਾ ਸੀ ਹੁਣ ਕਿਵੇਂ ਉਲਝੇ ਪਏ ਆ? ਮੈਂ ਤੁਹਾਨੂੰ ਗੱਲ ਦੱਸਾਂ, ਉਹ ਨਵਦੀਪ ਚਾਚੇ ਦਾ ਵਿਆਹ ਹੈ ਸਾਡੇ, ਮੈਂ ਤੁਹਾਨੂੰ ਦੱਸਿਆ ਸੀ ਨਾ, ਉਹ ਹੁਣ ਵਿਆਹ ਇੰਡੀਆ ਕਰ ਰਹੇ ਨੇ ਤੇ ਉਹ ਨਵੰਬਰ ਦਾ ਵਿਆਹ ਹੈਗਾ। ਮਤਲਬ ਸਾਰੇ ਰਿਸ਼ਤੇਦਾਰ ਹੋਣਗੇ ਸਾਡੇ ਕੁੱਲੋ ਕੁੱਲ, ਹੈ ਨਾ, ਜਿੰਨੇ ਵੀ ਰਿਸ਼ਤੇਦਾਰ ਹੋਣਗੇ ਉਹ ਵਿਆਹ 'ਚ ਹੋਣਗੇ। ਤੇ ਤੁਹਾਨੂੰ ਵੀ ਪਤਾ ਅਸੀਂ ਗੱਲਾਂ ਕਰਦੇ ਹੁੰਦੇ ਸੀ, ਹਾਏ ਅਸੀਂ ਨਵਦੀਪ ਚਾਚੇ ਦੇ ਵਿਆਹ 'ਚ ਆਹ ਸੂਟ ਪਾਵਾਂਗੇ, ਐਵੇਂ ਸੂਟ ਪਾਵਾਂਗੇ, ਉਵੇਂ ਸੂਟ ਪਾਵਾਂਗੇ। ਹੁਣ ਐਂ ਹੋਇਆ ਪਿਆ ਹੈ ਨਾ ਵੀ ਨਵਦੀਪ ਚਾਚੇ ਦਾ ਵਿਆਹ ਆ ਰਿਹਾ, ਕੀ ਕਰੀਏ, ਵੀ ਅਸੀਂ ਉਰੇ ਬੈਠੇ ਹਾਂ। ਜੇ ਮੇਰੇ ਛੁੱਟੀਆਂ 'ਚ ਹੁੰਦਾ ਨਾ ਤਾਂ ਮੈਂ ਵਗ ਵੀ ਜਾਂਦੀ, ਬਟ ਮੇਰਾ ਹੁਣ ਕਾਲਜ ਹੈ ਨਵੰਬਰ 'ਚ, ਮੈਨੂੰ ਸਮਝ ਨਹੀਂ ਆ ਰਿਹਾ। ਮੈਨੂੰ ਐਂ ਕਹਿ ਰਹੀ ਸੀ ਮੈਂ ਕਾਲਜ ਵਾਲਿਆਂ ਨੂੰ ਪੁੱਛ ਸਕਦੇ ਆਪਾਂ ਜੇ ਬ੍ਰੇਕ ਮਿਲੇ ਵੀ ਐਂ ਜੇ ਅਸਾਈਨਮੈਂਟ ਹੋਣ ਮੈਂ ਉੱਥੇ ਇੰਡੀਆ ਤੋਂ ਬੈਠ ਕੇ ਸਬਮਿਟ ਕਰ ਦੂੰਗੀ, ਵੀ ਉੱਥੋਂ ਹੀ ਪਾ ਦਿਆ ਕਰੂੰਗੀ। ਤੇ ਜੇ ਕੋਈ ਗਰੁੱਪ ਅਸਾਈਨਮੈਂਟ ਮੈਨੂੰ ਹੋਊਗੀ, ਇਹ ਕਹਿੰਦੇ ਅਸੀਂ ਤੇਰਾ ਗਰੁੱਪ ਕਰ ਲਿਆ ਕਰਾਂਗੇ। ਦੇਖਣਾ ਪਊਗਾ, ਇਹ ਕਾਲਜ ਵਾਲਿਆਂ ਨਾਲ ਗੱਲ ਕਰਨੀ ਪਊਗੀ। ਫਿਰ ਤਾਂ ਜੇ ਮੈਂ ਇੰਡੀਆ ਚੱਲ ਗਈ ਫਿਰ ਤਾਂ ਮੰਮਾ ਅਖੰਡ ਪਾਠ ਵੀ ਕਰਵਾਉਣਗੇ, ਪ੍ਰੋਗਰਾਮ ਕਾਫੀ ਜ਼ਿਆਦੇ ਨੇ। ਲੋ ਜੀ, ਜਿਹੜਾ ਆਪਣਾ ਪ੍ਰੋਜੈਕਟ ਆ ਉਹ ਡਨ ਹੋ ਗਿਆ ਗਾ, ਆਪਾਂ ਜੋੜ ਲਿਆ ਗਾ ਸਾਰਾ ਸਮਾਨ ਤੇ ਬਣ ਗਿਆ ਆਪਣੇ ਆ। ਤੇ ਮੈਂ ਕੂੜਾ ਵਗੈਰਾ ਵੀ ਚੱਕ ਦਿੱਤਾ ਸਾਰਾ। ਤੇ ਬਸ ਨਾ ਮੈਂ ਹੁਣ ਬੈੱਡ ਚੇਂਜ ਕਰਨਾ, ਮੈਂ ਨਾ ਆਹ ਅੰਦਰ ਲੈ ਕੇ ਜਾਣਾ ਗਾ ਤੇ ਨਾ ਸਿੰਗਲ ਬੈੱਡ ਕਰਨਾ ਗਾ। ਤੇ ਸਿੰਗਲ ਬੈੱਡ ਮੈਂ ਉਹਦੇ ਨਾਲ ਹੀ ਕਰੂੰਗੀ, ਬੈਂਚ ਲਗਾ ਕੇ ਉੱਪਰ ਬੈੱਡ ਬਣਾਉਂਗੀ, ਕਿਉਂਕਿ ਨਾ ਸਾਡੇ ਜਿਹੜੇ ਓਨਰ ਆ ਹੈ ਨਾ, ਉਹਨਾਂ ਦੇ ਕੋਈ ਸਿਸਟਰ ਵਗੈਰਾ ਆ ਰਹੇ ਨੇ ਹੈ ਨਾ। ਤੇ ਉਹ ਐਂ ਕਹਿ ਰਹੇ ਸੀ ਵੀ ਕਹਿੰਦੇ ਮੈਨੂੰ ਇੱਕ ਮੈਟ ਮਿਲ ਸਕਦਾ ਅਗਰ ਤੁਹਾਡੇ ਕੋਲ ਐਕਸਟਰਾ ਗਾ, ਤਾਂ ਫਿਰ ਉਹਨਾਂ ਨੂੰ ਦੇਣਾ ਗਾ ਮੈਟ। ਤੇ ਫਟਾਫਟ ਮੈਂ ਬਸ ਉਹ ਕਰ ਦਿੰਦੀ ਹਾਂ, ਬੈੱਡ ਚੇਂਜ ਕਰ ਦਿੰਦੀ ਹੈਗੀ। ਓ ਮਾਈ ਗॉड, ਉਹਨਾਂ ਦਾ ਪੰਗਾ ਫੇਰ ਕਰਨਾ ਪਊ।
ਲੋ ਜੀ, ਆਪਾਂ ਸਾਰਿਆਂ ਨਾਲੋਂ ਪਹਿਲਾਂ ਆਪਣੇ ਹੈ ਨਾ ਪੂਰੇ ਰੂਮ 'ਚ ਵੈਕਿਊਮ ਕਰ ਲੈਂਦੇ ਹਾਂ ਹੈ ਨਾ, ਸਾਫ਼ ਸਫਾਈ ਹੋ ਜੂ, ਕਿਉਂਕਿ ਹੁਣ ਬੈੱਡ ਬਾਹਰ ਚੱਲ ਗਿਆ ਤਾਂ ਸਾਰੀ ਸਾਫ਼ ਆਪਾਂ ਗੱਦਿਆਂ ਥੱਲੋਂ ਵੀ ਸਫਾਈ ਹੋ ਜੂਗੀ ਹੁਣ। ਅਤੇ ਬਸ ਆਪਾਂ ਚੰਗੀ ਤਰ੍ਹਾਂ ਨਾ ਕਮਰੇ 'ਚ ਆਪਣੀ ਸਾਰੀ ਮਿੱਟੀ ਵਗੈਰਾ ਖਿੱਚ ਲੂਗਾ ਵੈਕਿਊਮ, ਵੈਕਿਊਮ ਲਗਾ ਦਿੰਦੇ ਹੈਗੇ। ਅਤੇ ਉਸ ਤੋਂ ਬਾਅਦ ਆਪਣਾ ਹੈ ਨਾ ਬੈੱਡ ਮੈਂ ਬਾਹਰ ਰੱਖ ਦਿੱਤੇ ਸੀ। ਹੁਣ ਮੈਂ ਗੱਦੇ 'ਤੇ ਨਾ ਉਹ ਨਾ ਇੱਕ ਵਾਰ ਜਦੋਂ ਵੀਰੇ ਹੁਰੇ ਆਏ ਸੀ ਤਾਂ ਪਰਨਾਜ਼ ਤੋਂ ਨਾ ਜੂਸ ਡੁੱਲ ਗਿਆ ਸੀ, ਤਾਂ ਮੈਂ ਗੱਦੇ ਦਾ ਉਹ ਨਾ ਚਾਦਰ ਵਗੈਰਾ ਧੋਤੀ ਸੀ ਹੈ ਨਾ, ਤਾਂ ਕਰਕੇ ਮੈਂ ਹੁਣ ਆਹ ਦੁਬਾਰੇ ਚਾਦਰ ਚੜ੍ਹਾਉਣੀ ਹੈਗੀ। ਹੁਣ ਕਾਫੀ ਜ਼ਿਆਦਾ ਮਤਲਬ ਇਹ 'ਚ ਹੈਗੇ ਸੀ ਕਵਰ, ਜਿਵੇਂ ਪਹਿਲਾਂ ਤਾਂ ਆਹ ਹੈ ਨਾ ਗੱਦੇ ਦਾ ਹੀ ਕਵਰ ਸੀਗਾ, ਉਸ ਤੋਂ ਬਾਅਦ ਇੱਕ ਚਾਦਰ ਸੀਗੀ, ਉਹ ਚੜ੍ਹਾਉਣੀ ਅਤੇ ਉਸ ਤੋਂ ਬਾਅਦ ਮੇਰੀ ਖੁਦ ਦੀ ਚਾਦਰ ਆਉਂਦੀ ਹੈਗੀ ਹੈ ਨਾ। ਬਸ ਐਵੇਂ ਤਾਂ ਕਰਕੇ ਤਾਂ ਹੀ ਤਾਂ ਗੱਦਾ ਬਚ ਜਾਂਦਾ, ਗੱਦੇ 'ਤੇ ਕੋਈ ਜੂਸ ਦਾ ਨਿਸ਼ਾਨ ਇੰਨਾ ਪਿਆ ਨਹੀਂ ਹੈਗਾ ਸੀਗਾ। ਅਤੇ ਪਹਿਲਾਂ ਬਸ ਮੈਂ ਹੁਣ ਸਟੈਂਡ ਲੈ ਗਈ ਕਮਰੇ 'ਚ ਅਤੇ ਇਸ ਤੋਂ ਬਾਅਦ ਮੈਂ ਬੇਸ ਲੈ ਜੂੰਗੀ ਹੈ ਨਾ ਬੈੱਡ ਦਾ ਅਤੇ ਆਪਣਾ ਗੱਦਾ ਲੈ ਜੂੰਗੀ। ਇਹ ਤਿੰਨੇ ਚੀਜ਼ਾਂ ਬਸ ਆਪਾਂ ਅੰਦਰ ਲੈ ਜਾਂਦੇ ਹਾਂ ਅਤੇ ਆਪਾਂ ਇਹਨੂੰ ਸੈੱਟ ਕਰਕੇ ਲਗਾ ਲੈਂਦੇ ਹਾਂ। ਅਤੇ ਫਿਰ ਆਪਾਂ ਬਸ ਚੰਗੀ ਤਰ੍ਹਾਂ ਹੈ ਨਾ ਚਾਦਰ ਚੂਦਰ ਵਿਛਾ ਲੈਂਦੇ ਹਾਂ, ਫਿਰ ਆਪਣੀ ਰੂਮ ਦੀ ਵਾਈਬ ਵੀ ਹੋਣ ਲੱਗ ਜੂਗੀ, ਕਿਉਂਕਿ ਇੱਥੇ ਤਾਂ ਬਸ ਮੇਰਾ ਆਹੀ ਘਰ ਹੈ ਛੋਟਾ ਜਿਹਾ। ਬਸ ਮੈਨੂੰ ਪਤਾ ਜਦੋਂ ਮੈਂ ਆਪਦੇ ਰੂਮ 'ਚ ਬੈਠਦੀ ਹਾਂ ਨਾ, ਮੈਨੂੰ ਬਸ ਮੇਰੇ ਘਰ ਵਾਲੀ ਫੀਲਿੰਗ ਆਉਣ ਲੱਗ ਜਾਂਦੀ ਹੈ, ਕਿਉਂਕਿ ਹੈ ਨਾ ਆਪਣਾ ਘਰ ਉਦੋਂ ਹੀ ਹੁੰਦਾ ਜਦੋਂ ਆਪਾਂ ਆਪਣੇ ਉਹਦੇ ਵਿੱਚ ਯਾਦਾਂ ਕ੍ਰੀਏਟ ਕੀਤੀਆਂ ਹੋਣ। ਜਿਵੇਂ ਮੈਂ ਫੋਟੋ ਵਗੈਰਾ ਲਾਈਆਂ ਹੋਈਆਂ ਨੇ ਹੈ ਨਾ, ਪੱਤੀਆਂ ਵਗੈਰਾ ਲਗਾਈਆਂ ਹੋਈਆਂ ਨੇ, ਇਹ 'ਚ ਮੈਨੂੰ ਆਪਣਾਪਨ ਜਿਹਾ ਲੱਗਦਾ, ਕਿਉਂਕਿ ਇਹ ਮੈਂ ਹਮੇਸ਼ਾ ਆਪਣੇ ਹਿਸਾਬ ਨਾਲ ਸੈੱਟ ਕੀਤਾ ਹੋਇਆ ਮੇਰਾ ਰੂਮ, ਤਾਂ ਕਰਕੇ ਬਸ ਮੈਨੂੰ ਮੇਰਾ ਰੂਮ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਲੱਗਦਾ ਹੈਗਾ। ਅਤੇ ਜੇ ਮੈਂ ਕਹਾਂ ਮੇਰੇ ਘਰ 'ਚ ਇਕੱਲਾ ਅਗਰ ਜੀਅ ਲੱਗੇ ਤਾਂ ਮੇਰੇ ਰੂਮ 'ਚ ਹੀ ਲੱਗਦਾ ਹੈਗਾ। ਅਤੇ ਬਸ ਆਪਾਂ ਕਈ ਵਾਰ ਤਾਂ ਕਿਉਂਕਿ ਐਂ ਹੋ ਜਾਂਦਾ ਜੇ ਹੈ ਨਾ, ਪਹਿਲਾਂ ਜਦੋਂ ਮੈਂ ਰੂਮ 'ਚ ਆਈ ਸੀ ਸਟਾਰਟਿੰਗ 'ਚ, ਉਹਦੇ ਰੂਮ 'ਚ ਕੁਛ ਵੀ ਨਹੀਂ ਹੈਗਾ ਸੀ, ਸਿਰਫ ਕੰਧਾਂ ਹੀ ਕੰਧਾਂ ਸੀਗੀਆਂ ਹੈ ਨਾ, ਅਤੇ ਬਸ ਇਕੱਲਾ ਇੱਕ ਸਿੰਗਲ ਬੈੱਡ ਲੱਗਿਆ ਹੋਇਆ ਸੀ, ਕੋਈ ਨਾ ਇਹ 'ਚ ਬੂਟਾ ਸੀਗਾ, ਨਾ ਕੋਈ ਟੇਬਲ ਸੀਗਾ, ਕੁਛ ਵੀ ਨਹੀਂ ਹੈਗਾ ਸੀ, ਸਿੰਗਲ ਚੀਜ਼ ਵੀ ਨਹੀਂ ਹੈਗੀ ਸੀ। ਅਤੇ ਆਹ ਦੇਖੋ ਹੁਣ ਮੈਂ ਰੂਮ ਕਿਵੇਂ ਭਰ ਦਿੱਤਾ ਬਸ ਐਵੇਂ ਸਮਾਨ ਨਾਲ, ਕਿਉਂਕਿ ਇਹ ਰੂਮ ਤਾਂ ਉਹੀ ਹੁੰਦਾ ਹੈ ਨਾ ਜਿੱਥੇ ਆਪਣੀ ਵਾਈਬ ਕ੍ਰੀਏਟ ਹੋਵੇ। ਅਤੇ ਬਸ ਹੁਣ ਆਪਣਾਪਨ ਜਿਹਾ ਲੱਗਦਾ ਰੂਮ 'ਚ ਹੈ ਨਾ, ਵੀ ਜਿਵੇਂ ਆਹੀ ਕੋਨਾ ਗਾ ਆਪਣਾ ਹੈ ਨਾ। ਪ੍ਰਵਾਸੀਆਂ ਦਾ ਕਹਿੰਦੇ ਨੇ ਪੰਛੀਆਂ ਨੂੰ ਵੀ ਆਪਣਾ ਆਲ੍ਹਣਾ ਬਣਾਉਣਾ ਪੈਂਦਾ ਗਾ, ਬਸ ਮੈਂ ਵੀ ਆਪਣਾ ਰੂਮ ਬਣਾ ਲਿਆ ਗਾ ਇਹ। ਲਓ ਜੀ, ਆਪਾਂ ਸੈੱਟ ਕਰ ਦਿੱਤਾ ਆਪਣਾ ਬੈੱਡ ਵਗੈਰਾ ਸਾਰਾ ਕੁਛ। ਲਓ ਜੀ, ਆਪਣਾ ਕਮਰਾ ਸੈੱਟ ਹੋ ਗਿਆ ਤੇ ਆਪਾਂ ਬੈੱਡ ਵੀ ਲਗਾ ਦਿੱਤਾ।
ਤੂੰ ਮੈਂ ਉੱਥੇ ਆਵਾਂ?
ਤੇ ਬਸ ਮੈਂ ਥੋੜ੍ਹੇ ਚਿਰ ਲਈ ਨਾ ਵਿੰਡੋ ਖੋਲ੍ਹੀ ਹੋਈ ਹੈਗੀ ਤੇ ਆਪਣਾ ਕਮਰਾ ਵੀ ਸੈੱਟ ਹੋ ਗਿਆ।
ਲੋ ਜੀ, ਬਸ ਆਪਾਂ ਵੀ ਹੈ ਨਾ ਕਮਰਾ ਵਗੈਰਾ ਸੈੱਟ ਹੋ ਗਿਆ ਤੇ ਪਵਨ ਵੀ ਚੱਲ ਗਈ ਸੀ, ਰੋਟੀ ਪਾਣੀ ਵੀ ਆਪਾਂ ਖਾ ਲਿਆ ਗਾ ਤੇ ਬਸ ਹੁਣ ਆਪਾਂ ਵੀ ਰੈਸਟ ਕਰਦੇ ਹਾਂ, ਰਾਤ ਹੋ ਗਈ ਹੈ ਕਿਉਂਕਿ, ਤੇ ਬਸ ਆਪਾਂ ਸੌਣ ਜਾਂਦੇ ਹਾਂ ਕਮਰੇ 'ਚ। ਤੇ ਅੱਜ ਮੈਂ ਨਾ ਮਤਲਬ ਉਦੋਂ ਦੀ ਗੱਦੇ 'ਤੇ ਪੈ ਰਹੀ ਸੀ ਨਾ ਨੀਚੇ ਹੈ ਨਾ, ਤੇ ਅੱਜ ਮੈਂ ਜਦੋਂ ਉੱਚੇ ਬੈਠੀ ਹੈ ਨਾ ਬੈੱਡ 'ਤੇ ਹੈ ਨਾ ਉੱਚੀ, ਮੈਨੂੰ ਐਂ ਲੱਗਿਆ ਹਾਏ ਮੈਂ ਕਿੰਨੀ ਉੱਚੀ ਬੈਠੀ ਹਾਂ, ਕਿਉਂਕਿ ਮੈਨੂੰ ਗੱਦੇ 'ਤੇ ਪੈਣ ਦੀ ਆਦਤ ਬਣ ਗਈ ਸੀ ਹੁਣ ਥੋੜ੍ਹੇ ਟਾਈਮ ਤੱਕ, ਕਿਉਂਕਿ ਮੈਨੂੰ ਐਂ ਹੁੰਦਾ ਸੀ ਹੈ ਨਾ ਵੀ ਕੰਫਰਟੇਬਲ ਹੋ ਕੇ ਪੈ ਜਾਂਦਾ ਬੰਦਾ ਦੋ ਗੱਦਿਆਂ 'ਤੇ ਹੈ ਨਾ, ਵੀ ਕਿੱਧਰ ਮਰਜ਼ੀ ਪਾਸਾ ਮਾਰੇ ਹੈ ਨਾ, ਬਾਕੀ ਰਜਾਈ ਨਹੀਂ ਥੱਲੇ ਡਿੱਗਦੀ ਹੈਗੀ। ਇੱਕ ਬੈੱਡ 'ਤੇ ਐਂ ਹੁੰਦਾ ਵੀ ਰਜਾਈ ਇੱਕ ਪਾਸੇ, ਕੰਬਲ ਇੱਕ ਪਾਸੇ ਡਿੱਗਦਾ ਰਹਿੰਦਾ ਸੀ, ਤਾਂ ਮੈਂ ਦੋ ਗੱਦੇ ਲਾਏ ਸੀਗੇ।
ਬਟ ਚਲੋ ਕੋਈ ਗੱਲ ਨਹੀਂ, ਆਪਣਾ ਰੂਮ ਸੈੱਟ ਹੋ ਗਿਆ ਹੈਗਾ। ਮੈਨੂੰ ਪਤਾ ਕੀ ਹੈ, ਮੈਨੂੰ ਇੱਕ ਪ੍ਰੋਬਲਮ ਹੈ ਕਿ ਮੈਂ ਕਿਸੇ ਨਾਲ ਰੂਮ ਨਹੀਂ ਸ਼ੇਅਰ ਕਰ ਸਕਦੀ ਹੈਗੀ, ਹੈ ਨਾ। ਜਿਵੇਂ ਇੱਥੇ ਲੋਕ ਆਉਂਦੇ ਆ, ਹੈ ਨਾ, ਅਤੇ ਰੂਮ ਸ਼ੇਅਰ ਕਰਦੇ ਆ ਬੇਸਮੈਂਟਾਂ 'ਚ, ਹੈ ਨਾ, ਕਰਦੇ ਆ, ਬਹੁਤ ਕੁੜੀਆਂ ਕਰਦੀ ਹੈਗੀ, ਬਟ ਮੈਥੋਂ ਨਹੀਂ ਹੁੰਦਾ। ਪਤਾ ਕਿਉਂ? ਕਿਉਂਕਿ ਸਭ ਦੀ ਮੈਂਟੈਲਿਟੀ ਅੱਡ ਹੁੰਦੀ ਹੈ, ਹੈ ਨਾ। ਕੋਈ ਕਿਵੇਂ ਦਾ ਹੁੰਦਾ, ਕੋਈ ਕਿਵੇਂ ਦਾ ਹੁੰਦਾ। ਮੈਨੂੰ ਹੁੰਦਾ ਕਿ ਮੈਨੂੰ ਆਪਣੇ ਹਿਸਾਬ ਨਾਲ ਚਾਹੀਦਾ ਕਮਰਾ, ਹੈ ਨਾ, ਵੀ ਜਿਵੇਂ ਮੈਨੂੰ ਮਤਲਬ ਜਿੱਥੇ ਮੈਨੂੰ ਸਹੀ ਲੱਗੇ, ਹੈ ਨਾ, ਉੱਥੇ ਉਹ ਚੀਜ਼ ਹੋਣੀ ਚਾਹੀਦੀ। ਬਟ ਦੂਸਰੇ ਪਾਸੇ ਉਹਦੀ ਕੁਛ ਹੋਰ ਹੋਊਗੀ ਮੈਂਟੈਲਿਟੀ, ਵੀ ਮੈਨੂੰ ਐਵੇਂ ਦਾ ਚਾਹੀਦਾ, ਵੀ ਮੈਂ ਤਾਂ ਐਵੇਂ ਰੱਖਣਾ ਗਾ। ਬਾਕੀ ਐਵੇਂ ਕਈ ਵਾਰ ਜਦੋਂ ਉਹਦਾ ਕੋਈ ਕਾਲਜ ਦਾ ਟਾਈਮ ਅੱਡ ਹੋਊਗਾ, ਹੈ ਨਾ, ਉਹਨੇ ਕਦੋਂ ਕਿੰਨੇ ਵਜੇ ਅਲਾਰਮ ਲਗਾ ਕੇ ਜਾਣਾ ਹੋਊਗਾ, ਕਦੇ ਕਿੰਨੇ ਵਜੇ ਕੰਮ 'ਤੇ ਆਉਣਾ ਹੋਊਗਾ, ਐਂ ਉਹਦੀਆਂ ਉਹ ਪ੍ਰੋਬਲਮਸ ਹੋਣਗੀਆਂ, ਐਂ ਮੇਰੀਆਂ ਹੋਣਗੀਆਂ। ਉਹਦੇ ਚੱਕਰ 'ਚ ਮੇਰੀ ਨੀਂਦ ਖਰਾਬ, ਮੇਰੇ ਚੱਕਰ 'ਚ ਉਹਦੀ ਨੀਂਦ ਖਰਾਬ ਹੋਊਗੀ। ਤਾਂ ਕਰਕੇ ਮੈਨੂੰ ਸ਼ੇਅਰ ਕਰਨਾ ਬਹੁਤ ਜ਼ਿਆਦਾ ਔਖਾ ਲੱਗਦਾ ਹੈਗਾ। ਬਾਕੀ ਕਈ ਵਾਰ ਐਂ ਹੁੰਦਾ ਨਾ, ਮਤਲਬ ਰਾਤ ਨੂੰ ਜਦੋਂ ਆਪਾਂ ਪੈਣਾ ਹੁੰਦਾ ਹੈ, ਆਪਾਂ ਦੇਖਦੇ ਹਾਂ ਚਾਦਰ ਕਿੰਨੀ ਇਕੱਠੀ ਹੋਈ ਪਈ, ਫਟਾਫਟ ਸਾਫ਼ ਕਰੋ, ਹੈ ਨਾ, ਖੜ੍ਹੀ ਹੋ ਕੇ। ਮੈਨੂੰ ਥੋੜ੍ਹਾ ਜਿਹਾ ਐਵੇਂ ਆ, ਹੈ ਨਾ, ਬਸ ਚਾਦਰ ਚੁੱਦਰ ਐਨ ਵਧੀਆ ਸੈੱਟ ਹੋਵੇ ਕਮਰਾ, ਠੀਕ ਹੈ। ਸਾਫ਼ ਸਫਾਈ ਮੈਨੂੰ ਪਸੰਦ ਹੈਗੀ ਹੈ, ਪਰ ਇੰਨੀ ਵੀ ਨਹੀਂ ਹੈਗੀ ਹਾਂ ਵੀ ਜ਼ਿਆਦਾ ਹੀ ਕੁਛ ਹੋਵੇ, ਬਟ ਠੀਕ ਹੈ, ਸਾਫ਼ ਸਫਾਈ ਹੋਣੀ ਚਾਹੀਦੀ ਆ। ਤੇ ਚਲੋ ਜੀ, ਬਸ ਆਪਾਂ ਅੱਜ ਵਾਲੇ ਵਲੌਗ the we and ਇੱਥੇ ਹੀ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਤਾਂ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ। Bye bye.